ਅੱਜ ਅਸੀਂ Panj Teer web channel ਤੇ ਮੈਂ ਬਲਵਿੰਦਰ ਸਿੰਘ ਭੰਗੂ ਪਿੰਡ ਲੜੋਈ ਦੇ ਵਿੱਚ ਬੈਠੇ ਹਾਂ ਤੇ ਅਸੀਂ ਅੱਜ ਅਸੀਂ ਪਿੰਡ ਲੜੋਈ ਦੀਆਂ ਜੋ ਸਮੱਸਿਆਵਾਂ ਆ ਤੇ ਉਹ ਹੱਲ ਕਰਾਉਣ ਦੇ ਲਈ ਨਵੀਂ ਪੰਚਾਇਤ ਚੁਣੀ ਗਈ। ਇੱਥੇ ਸੰਦੀਪ ਕੁਮਾਰ ਸਰਪੰਚ, ਨਾਲ ਉਹਨਾਂ ਦੇ ਮੈਂਬਰ ਪੰਚਾਇਤ ਬੈਠੇ ਆ ਤੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਅਤੇ ਮੈਨੂੰ ਇਹ ਵੀ ਬੜੀ ਖੁਸ਼ੀ ਹੋ ਰਹੀ ਆ ਕਿ ਦੋ ਪਹਿਲੇ ਸਰਪੰਚ ਵੀ ਦੋ ਵਾਰੀ ਸੁਖਵਿੰਦਰ ਸਿੰਘ ਜੀ ਬਣੇ ਆ ਇਸ ਪਿੰਡ ਦੇ ਸਰਪੰਚ, ਔਰ ਇੱਕ ਵਾਰੀ ਬੀਬੀ ਕੁਲਵੰਤ ਕੌਰ ਸਰਪੰਚ ਵੀ ਬਣੇ ਤੇ ਔਰ ਪਿਛਲੇ ਕਈ ਸਾਲਾਂ ਤੋਂ ਮੈਂਬਰ ਪੰਚਾਇਤ ਇਸ ਪਿੰਡ ਦੇ ਬਣਦੇ ਰਹੇ ਆ ਅਤੇ ਹੋਰ ਵੀ ਨਾਲ ਸੂਝਵਾਨ ਜਿਹੜੇ ਆ ਪੰਚ ਆ, ਉਹ ਇਹਨਾਂ ਦੇ ਨਾਲ ਸਹਿਯੋਗੀ ਬਣੇ ਆ ਸੰਦੀਪ ਕੁਮਾਰ ਦੇ ਨਾਲ। ਤੇ ਇਹਨਾਂ ਦੇ ਨਾਲ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ। ਪਹਿਲਾਂ ਸਭ ਤੋਂ ਮੈਂ ਸਮੂਹ ਪੰਚਾਇਤ ਨੂੰ ਵਧਾਈ ਦਿੰਦਾ ਨਵੀਂ ਚੁਣੀ ਹੋਈ ਨੂੰ ਕਿ ਤੁਹਾਡੇ ਸਿਰ ਦੇ ਉੱਤੇ ਪਿੰਡ ਲੜੋਈ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਬਹੁਤ ਪਈਆਂ ਤੇ ਉਹ ਤੁਸੀਂ ਇਕੱਠੇ ਰਲ ਕੇ ਹੱਲ ਕਰਨੀਆਂ ਆ। ਤੇ ਮੈਂ ਸਭ ਤੋਂ ਪਹਿਲਾਂ ਸੰਦੀਪ ਕੁਮਾਰ ਜੀ ਨੂੰ, ਸਰਪੰਚ ਸਾਹਿਬ, ਤੁਸੀਂ ਇਹ ਦੱਸਣਾ ਕਿ ਅਸੀਂ ਆ ਜਿਹੜੀ ਆ ਪੰਚਾਇਤ ਬਣੀ ਆ, ਇਹਦੇ ਵਿੱਚ ਤੁਹਾਡੇ ਉਦੇਸ਼ ਕੀ ਆ ਕਿ ਤੁਸੀਂ ਅਗਾਂਹ ਪੰਜਾਂ ਸਾਲਾਂ ਦੇ ਵਿੱਚ ਮਨ ਦੇ ਵਿੱਚ ਧਾਰੇ ਹੋਣਗੇ ਕਿ ਅਸੀਂ ਆਹ ਕੰਮ ਕਰਨਾ, ਤਾਂ ਹੀ ਲੋਕਾਂ ਨੇ ਤੁਹਾਡੇ 'ਤੇ ਵਿਸ਼ਵਾਸ ਕੀਤਾ ਕਿ ਤੁਹਾਨੂੰ ਚੁਣਿਆ, ਬਹੁਤ ਤਗੜੀ ਜ਼ਿੰਮੇਵਾਰੀ ਦਿੱਤੀ ਆ। ਤੇ ਇਹਦੇ ਬਾਰੇ ਤੁਸੀਂ ਮਾੜਾ ਜਿਹਾ ਇੱਕ ਪਿੰਡ ਦਾ ਜਦ ਚਾਨਣ ਪਾਓ।
ਸਭ ਤੋਂ ਪਹਿਲਾਂ ਅਦਾਰਾ Panj Teer web channel ਦਾ ਮੈਂ ਤਹਿ ਦਿਲੋਂ ਧੰਨਵਾਦ ਆਖਦਾ ਅਤੇ ਜੀ ਆਇਆਂ ਕਹਿੰਦਾ ਵੀ ਸਾਡੇ ਪਿੰਡ ਲੜੋਈ ਆ ਕੇ ਪਿੰਡ ਦੀ ਜਾਣਕਾਰੀ ਲੈਣ ਲਈ ਅਦਾਰਾ ਪਹੁੰਚਿਆ। ਭੰਗੂ ਸਾਹਿਬ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਭੰਗੂ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜਾ ਮੇਰਾ ਸਰਪੰਚ ਚੁਣਿਆ ਜਾਣਾ ਇਹ ਲੋਕ ਫਤਵਾ ਆ। ਲੋਕਾਂ ਨੇ ਵਿਸ਼ਵਾਸ ਜਤਾਇਆ, ਲੋਕਾਂ ਨੇ, ਮੇਰੇ ਪਿੰਡ ਦੇ ਸੂਝਵਾਨ ਵੋਟਰਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਮੇਰੇ ਪਰਿਵਾਰ 'ਤੇ ਵਿਸ਼ਵਾਸ ਕੀਤਾ। ਇਸ ਤੋਂ ਪਹਿਲਾਂ ਕਿ ਮੇਰੇ ਪਿਤਾ ਜੀ ਸਰਪੰਚ ਸੀਗੇ, ਮੇਰੇ ਦਾਦਾ ਜੀ ਲੰਬੜਦਾਰ ਸੀ, ਸਾਡੇ ਪਰਿਵਾਰ ਤੋਂ ਚੱਲੇ ਆ ਰਿਹਾ। ਉਸੇ ਹੀ ਗੱਲ ਨੂੰ ਮੁੱਖ ਰੱਖਦੇ ਹਾਂ ਮੇਰੇ ਪਿੰਡ ਦੇ ਸੂਝਵਾਨ ਵੋਟਰਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਇਹ ਆਪਣਾ ਲੋਕ ਫਤਵਾ ਦੇ ਕੇ ਮੈਨੂੰ ਇਹ ਆਪਣੇ ਪਿੰਡ ਦਾ ਸਰਪੰਚ ਚੁਣਿਆ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੰਗੂ ਸਾਹਿਬ ਗੱਲ ਦੱਸ ਦਿਆਂ ਕਿ ਸਾਡੇ ਪਿੰਡ ਦੇ ਭਾਈਚਾਰਕ ਸਾਂਝ ਦਾ ਬਹੁਤ ਪਿਛੋਕੜ ਇਤਿਹਾਸ ਹੈ ਕਿ ਸੰਨ ਸੰਤਾਲੀ 'ਚ ਜਦੋਂ ਦੇਸ਼ ਦਾ ਬਟਵਾਰਾ ਹੋਇਆ ਤਾਂ ਸਾਡੇ ਪਿੰਡ ਵਿੱਚ ਮੁਸਲਮਾਨ ਰਹਿੰਦੇ ਸੀ ਅਤੇ ਸਾਡੇ ਪਿੰਡ ਦਿਆਂ ਨੇ ਬਟਵਾਰੇ ਦੇ ਦੌਰਾਨ ਸਹੁੰ ਖਾ ਲਈ ਕਿ ਜਿਹੜੇ ਸਾਡੇ ਪਿੰਡ ਦੇ ਮੁਸਲਮਾਨ ਆ, ਇਹਨਾਂ ਦੀ ਰੱਖਿਆ ਸੁਰੱਖਿਆ ਜੋ ਵੀ ਹੈ ਸਾਰੀ ਜ਼ਿੰਮੇਵਾਰੀ ਸਾਡੀ ਹੋਏਗੀ, ਔਰ ਉਹਨਾਂ ਨੇ ਉਹ ਜ਼ਿੰਮੇਵਾਰੀ ਚੁੱਕੀ ਔਰ ਜ਼ਿੰਮੇਵਾਰੀ ਚੁੱਕ ਕੇ ਉਹਨਾਂ ਨੂੰ ਆਪ ਉਹਨਾਂ ਦੇ ਟਿਕਾਣਿਆਂ 'ਤੇ ਛੱਡ ਕੇ ਆਏ। ਇਹ ਸਾਡੇ ਪਿੰਡ ਦਾ ਬਹੁਤ ਵੱਡਾ ਜਿਹੜਾ ਕਿ ਭਾਈਚਾਰਕ ਸਾਂਝ ਦਾ ਇੱਕ ਨਮੂਨਾ ਆ, ਜਿਹੜਾ ਕਿ ਤੁਹਾਨੂੰ ਅੱਜ ਮੈਂ ਬਿਆਨ ਕਰਕੇ ਤੁਹਾਡੇ ਚੈਨਲ 'ਤੇ ਦੱਸ ਰਿਹਾ।
ਠੀਕ ਹੈ। ਮੈਂ ਮਾਈ ਸਾਹਿਬ, ਮੈਂ ਜਿਹੜਾ ਕੁਐਸਚਨ ਕੀਤਾ ਉਹ ਇਹ ਕੀਤਾ ਕਿ ਤੁਹਾਡੇ ਕਿਹੜੇ ਉਦੇਸ਼ ਆ, ਪਿੰਡ ਦੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਬਾਰੇ ਗੱਲ ਕਰਨੀ ਹੈ ਆਪਾਂ।
ਹਾਂਜੀ ਪੰਗੂ ਸਾਹਿਬ, ਹਰ ਪਿੰਡ ਦਾ ਜਦੋਂ ਪੰਚਾਇਤ ਨਵੀਂ ਚੁਣੀ ਜਾਂਦੀ ਆ, ਉੱਥੇ ਮੇਨ ਇਹ ਹੁੰਦਾ ਜੀ ਪਿੰਡ ਦੇ ਵਿਕਾਸ ਕਿਹੋ ਜਿਹਾ ਹੋਵੇਗਾ। ਸਭ ਤੋਂ ਪਹਿਲਾਂ ਤਾਂ ਸਿਹਤ ਸਹੂਲਤ ਔਰ ਸਕੂਲ ਸਿੱਖਿਆ ਜਿਹੜੀ ਹੈਗੀ ਆ ਬਹੁਤ ਜ਼ਰੂਰੀ ਹੁੰਦੀ ਆ। ਸਿੱਖਿਆ ਦੇ ਖੇਤਰ 'ਚ ਮੈਂ ਪ੍ਰਾਇਮਰੀ ਸਕੂਲ ਵਿੱਚ ਜਾਂਦਾ ਰਹਿੰਦਾ, ਉੱਥੇ ਜੋ ਵੀ ਕੋਈ ਵਧੀਆ ਬੱਚਿਆਂ ਨੂੰ ਸੇਧ ਦੇਣ ਦੀ ਗੱਲ ਕਰੀ, ਟੀਚਰ ਸਾਹਿਬਾਨ ਨਾਲ ਸੰਪਰਕ ਕਰਕੇ ਰੱਖੀਦਾ। ਸਿਹਤ ਸਹੂਲਤਾਂ ਸੰਬੰਧੀ ਸਾਡੇ ਪਿੰਡ ਵਿੱਚ ਚੈਰੀਟੇਬਲ ਡਿਸਪੈਂਸਰੀ ਪਹਿਲਾਂ ਤੋਂ ਹੀ ਚੱਲਦੀ ਆ ਰਹੀ ਆ, ਜੇ ਉਸ ਨੂੰ ਅਸੀਂ ਹੋਰ ਵਧੀਆ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਪਿੰਡ ਦੇ ਵਿਕਾਸ ਦੀ ਗੱਲ ਰਹੀ, ਪਿੰਡ ਦੇ ਵਿਕਾਸ ਦੇ ਸੰਬੰਧ ਵਿੱਚ ਸਭ ਤੋਂ ਵੱਡਾ ਜਿਹੜਾ ਹੈਗਾ ਮੇਨ ਮੁੱਦਾ ਆ ਸਾਡੇ ਪਿੰਡ ਵਿੱਚ ਜਿਹੜਾ ਹੈਗਾ ਉਹ ਛੱਪੜਾਂ ਦਾ ਨਵੀਨੀਕਰਨ ਦਾ ਹੈਗਾ, ਕਿਉਂਕਿ ਹਰ ਪਿੰਡ ਦੀ ਜਿਹੜੀ ਸਮੱਸਿਆ ਹੈ ਉਹ ਛੱਪੜਾਂ 'ਤੇ ਹੁੰਦੀ ਹੈਗੀ ਆ ਕਿ ਪਿੰਡ ਵਿੱਚ ਜਿਹੜਾ ਹੈਗਾ ਉਹ ਵਧੀਆ ਤਰੀਕੇ ਨਾਲ ਸਾਫ਼ ਸਾਫ਼ ਸੁਥਰਾ ਵਾਤਾਵਰਨ ਬਣਿਆ ਰਹੇ।
ਕਿ ਛੱਪੜਾਂ ਦੇ ਵਿੱਚ ਤੁਸੀਂ ਗੱਲ ਕੀਤੀ ਹੈ ਕਿ ਲਾਗੇ ਤੁਹਾਡੇ ਨਾਲ ਹੀ ਭੋਗਪੁਰ ਸ਼ਹਿਰ ਆ ਅਤੇ ਉਹ ਸੀਵਰੇਜ ਪਲਾਂਟ ਜਿਹੜਾ ਆ ਉਹ ਤੁਹਾਡੇ ਪਿੰਡ ਦੇ ਵਿੱਚ ਬਣਾਇਆ ਗਿਆ, ਅਤੇ ਮੈਂ ਪਿਛਲੇ ਕਈ ਤਰ੍ਹਾਂ ਐਜ ਏ ਪੱਤਰਕਾਰ ਦੇਖਦਾ ਰਿਹਾ ਕਿ ਤੁਹਾਡੇ ਪਿੰਡ ਵਾਲਿਆਂ ਨੇ ਬੜੇ ਮੋਰਚੇ ਲਾਏ ਕਿ ਸਾਡੇ ਪਿੰਡ ਨਾ ਬਣੇ, ਕਿ ਸਾਡੇ ਪਿੰਡ ਦਾ ਨੁਕਸਾਨ ਹੋਣਾ, ਅਤੇ ਹੁਣ ਤੁਹਾਡੇ ਸਾਹਮਣੇ ਵੀ ਇਹ ਸਮੱਸਿਆ ਖੜ੍ਹੀ ਹੋ ਗਈ ਆ ਕਿ ਕੱਲ੍ਹ ਨੂੰ ਉਹ ਸੀਵਰੇਜ, ਚਲੋ ਇੱਕ ਦਾ ਭਲਾ ਹੁੰਦਾ, ਦੂਜੇ ਦਾ ਜਿੱਦਾਂ ਨੁਕਸਾਨ ਵੀ ਹੁੰਦਾ, ਉਹਦੇ ਬਾਰੇ ਤੁਸੀਂ ਕੀ ਸਟੈਪ ਚੱਕੋਗੇ?
ਹਾਂਜੀ ਹਾਂਜੀ ਪੰਗੂ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਟਾਈਮ ਜਿਹੜਾ ਕੋ ਪਲਾਂਟ ਲੱਗ ਚੁੱਕਾ, ਵਾਟਰ ਟਰੀਟਮੈਂਟ ਜਿਹੜਾ ਪਲਾਂਟ ਲੱਗ ਚੁੱਕਾ, ਉਹਦੇ ਵਾਸਤੇ ਬਹੁਤ ਸਾਰਾ ਸੀਵਰੇਜ ਪੈ ਚੁੱਕਾ ਆ, ਠੀਕ ਹੈ ਨਾ। ਉਸ ਬਾਰੇ ਤਾਂ ਹੁਣ ਜਿਹੜੀ ਗੱਲ ਕਰਨੀ ਕੋਈ ਬਹੁਤੀ ਵਾਜਬ ਜਿਹੀ ਨਹੀਂ ਲੱਗਦੀ ਕਿ ਸੀਵਰੇਜ ਪੈ ਚੁੱਕਾ, ਉਹਦਾ ਆਊਟਫਾਲ ਪੈ ਚੁੱਕਾ। ਉਸ ਦੇ ਟਰੀਟਮੈਂਟ ਪਲਾਂਟ ਲੱਗਣ ਦੇ ਨਾਲ ਸਾਡੇ ਪਿੰਡ ਦੇ ਬਹੁਤ ਸਾਰੀਆਂ ਲਿੰਕ ਸੜਕਾਂ ਜਿਹੜੀਆਂ ਸਾਡੇ ਪਿੰਡ ਨੂੰ ਆਉਂਦੀਆਂ, ਉਹ ਸਾਰੀਆਂ ਟੁੱਟ ਚੁੱਕੀਆਂ। ਮੈਂ ਤੁਹਾਡੇ ਅਦਾਰੇ ਰਾਹੀਂ ਸਰਕਾਰ ਤੱਕ ਬੇਨਤੀ ਕਰਦਾ ਕਿ ਜਿਹੜਾ ਕਿ ਸੀਵਰੇਜ ਪੈਣ ਨਾਲ ਜੋ ਸਾਡੇ ਪਿੰਡ ਦੀਆਂ ਜਿਹੜੀਆਂ ਸੜਕਾਂ, ਜਿਹੜੀਆਂ ਅਪਰੋਚ ਲਿੰਕ ਰੋਡਸ ਹੈਗੀਆਂ ਟੁੱਟੀਆਂ ਹੈਗੀਆਂ, ਉਹਨੂੰ ਜਿੰਨਾ ਜਲਦੀ ਤੋਂ ਜਲਦੀ ਬਣਾਇਆ ਬਣਾ ਦਿੱਤਾ ਜਾਵੇ ਤਾਂ ਜੋ ਲੋਕ ਜਿਹੜੇ ਹੈਗੇ ਆਰਾਮ ਨਾਲ ਆਪਣਾ ਆ ਜਾ ਸਕਣ। ਬਹੁਤ ਜ਼ਿਆਦਾ ਗੰਦਗੀ ਪੈ ਚੁੱਕੀ ਹੈਗੀ।
ਤੇ ਮਾਹੀ ਸਾਹਿਬ, ਤੁਸੀਂ ਨਾ ਇਹ ਦੇਖਿਆ ਕਿ ਕੁਝ ਕੰਮ ਤੇ ਪੈਸੇ ਨਾਲ ਹੋਣ ਵਾਲੇ ਹੁੰਦੇ ਆ, ਕੁਝ ਪੰਚਾਇਤ ਦੀ ਸੂਝ-ਬੂਝ ਹੁੰਦੀ ਆ ਕਿ ਉਹ ਜਿਹੜੇ ਨਾ ਸੂਝ-ਬੂਝ ਦੇ ਨਾਲ ਹੀ ਚੰਗੇ ਕੰਮ ਪਿੰਡ 'ਚ ਕਰ ਜਾਂਦੇ ਪੈਸੇ ਤੋਂ ਬਿਨਾਂ।
ਹਾਂਜੀ।
ਜਿਸ ਤਰ੍ਹਾਂ ਮੰਨ ਲਓ ਉਦਾਹਰਨ ਦੇ ਤੌਰ 'ਤੇ ਦਰਖਤ ਹੀ ਲਾਉਣੇ ਆ, ਹੈਂ, ਇੱਦਾਂ ਦੇ ਤੁਸੀਂ ਕੰਮ ਜਿਹੜੇ ਲਹਿਰ, ਇੱਕ ਤੁਹਾਡੇ ਬੜੀ ਖੁਸ਼ੀ ਦੀ ਗੱਲ ਆ ਕਿ ਇਹ ਮੈਂ ਸਰੋਤਿਆਂ ਨੂੰ ਇਹ ਵੀ ਦੱਸਣਾ ਕਿ ਸਾਡੇ ਪਿੰਡ ਦੇ ਹੋਰ ਪਿੰਡ ਜਿਹੜਾ ਇਹਦੀ ਇੱਕ ਵਿਸ਼ੇਸ਼ਤਾ ਇਹ ਵੀ ਆ ਤੇ ਸਭ ਤੋਂ ਜ਼ਿਆਦਾ ਧਾਰਮਿਕ ਸਥਾਨ ਇਸ ਪਿੰਡ ਦੇ ਵਿੱਚ ਆ।
ਹਾਂਜੀ। ਹਾਂਜੀ।
ਮਤਲਬ ਇੱਕ ਭਾਈਚਾਰਕ ਸਾਂਝ ਹੀ ਨਹੀਂ ਵੀ ਇਕੱਠੇ ਰਹਿੰਦੇ ਆ, ਔਰ ਦੂਜਾ ਇੱਥੇ ਹਰ ਰਾਜ ਦਾ, ਹਰ ਧਰਮ ਦਾ ਜਿਹੜਾ ਇੱਥੇ ਜਿਹੜਾ ਪ੍ਰਾਚੀਨ ਜਿਹੜੇ ਆ ਇੱਥੇ ਧਾਰਮਿਕ ਸਥਾਨ ਹੈ। ਕੀ ਤੁਸੀਂ ਉਹਨਾਂ ਦੇ ਕੁਝ ਦੱਸੋਗੇ?
ਸਾਡੇ ਪਿੰਡ ਵਿੱਚ ਵਾਕਿਆ ਹੀ ਭੰਗੂ ਸਾਹਿਬ ਬਹੁਤ ਹੀ ਪ੍ਰਾਚੀਨ ਧਾਰਮਿਕ ਸਥਾਨ ਹੈ, ਜਿਹੜਾ ਕਿ ਕਹਿ ਲਓ ਕਿ ਸਾਡੇ ਦਾਦੇ ਪੜਦਾਦਿਆਂ ਤੋਂ ਚੱਲੇ ਆ ਰਿਹਾ, ਜਿਨ੍ਹਾਂ ਵਿੱਚ ਡੇਰਾ ਬਾਬਾ ਜ਼ਾਹਰ ਪੀਰ ਬਹੁਤ ਪ੍ਰਾਚੀਨ ਜਗ੍ਹਾ ਹੈਗੀ ਆ, ਜਿਹੜੀ ਬਹੁਤ ਵੱਡੀ ਮਾਨਤਾ ਹੈ ਕਿ ਲੋਕ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਆ। ਉਸ ਤੋਂ ਬਾਅਦ ਸਾਡੇ ਪਿੰਡ ਵਿੱਚ ਡੰਡ ਡੰਡੀ ਸੁਆਮੀ ਆਸ਼ਰਮ ਹੈਗਾ, ਉਹ ਵੀ ਬਹੁਤ ਪ੍ਰਾਚੀਨ ਆ। ਉੱਥੇ ਵੀ ਮਹਾਤਮਾ ਜਿਹੜੇ ਉਹਨਾਂ ਦਾ ਬੜਾ ਸਤਿਕਾਰ ਲੋਕ ਕਰਦੇ ਸੀ, ਲੋਕਾਂ ਨੂੰ ਅੱਜ ਤੱਕ ਵੀ ਉਹਨਾਂ ਦਾ ਬਹੁਤ ਵੱਡਾ ਮਤਲਬ ਸਤਿਕਾਰ ਹੈਗਾ। ਪਿੰਡ ਵਿੱਚ ਹਰ ਰੋਡ 'ਤੇ, ਹਰ ਰਸਤੇ 'ਤੇ ਕੋਈ ਨਾ ਕੋਈ ਸਾਡੇ ਪਿੰਡ ਦੇ ਧਾਰਮਿਕ ਸਥਾਨ ਆ, ਜਿਸ ਤਰ੍ਹਾਂ ਗੁਰਦੁਆਰਾ ਸਿੰਘ ਸਭਾ, ਗੁਰਦੁਆਰਾ ਬਾਬਾ ਲਖਣ ਸ਼ਾਹ ਲੁ ਲੁਬਾਣਾ ਜੀ, ਠੀਕ ਹੈ ਨਾ ਜੀ, ਅਤੇ ਕੁਟੀਆ ਬਾਬਾ ਬਾਲਕ ਨਾਥ ਮੰਦਰ, ਸ਼ਿਵ ਮੰਦਰ, ਮਤਲਬ ਇੱਦਾਂ ਹਰ ਇੱਕ ਲਿੰਕ ਰੋਡ 'ਤੇ ਸਾਡਾ ਧਾਰਮਿਕ ਅਦਾਰਾ ਕੋਈ ਨਾ ਕੋਈ ਹੈਗਾ, ਜਿਸ ਕਰਕੇ ਸਾਡੇ ਪਿੰਡ ਦੇ ਲੋਕ ਜਿਹੜੇ ਹੈਗੇ ਉਸ ਅਦਾਰੇ ਨੂੰ ਸਮੂਹਿਕ ਤੌਰ 'ਤੇ ਉਹਨਾਂ ਦੀ ਪੂਜਾ ਕਰਦੇ ਆ, ਉਹਨਾਂ ਨੂੰ ਮੰਨਦੇ ਆ, ਉਹਨਾਂ ਦਾ ਆਸ਼ੀਰਵਾਦ ਲੈ ਕੇ ਸਾਰੇ ਕੰਮ ਕਰਦੇ ਆ, ਜਿਹੜਾ ਕਿ ਬਹੁਤ ਵਧੀਆ ਪਿੰਡ ਵਿੱਚ ਜਿਹੜਾ ਵਿਕਾਸ ਦਾ ਕੰਮ ਬੜੇ ਸਮੂਥਲੀ ਚੱਲਦਾ, ਕਦੀ ਇੱਦਾਂ ਦੀ ਕੋਈ ਨਿਰਵਿਘਨ ਵਿਘਨ ਨਹੀਂ ਕਦੀ ਪਿਆ ਕੋਈ।
ਤੁਸੀਂ ਸਰਪੰਚ ਸਾਹਿਬ ਤੋਂ ਸੁਣਿਆ ਹੀ ਆ ਕਿ ਬੜਾ ਹੀ ਇੱਕ ਭਾਈਚਾਰਕ ਸਾਂਝ ਵਾਲਾ ਪਿੰਡ ਆ, ਹਰ ਬਰਾਜ ਦੀ, ਹਰ ਧਰਮ ਦੇ ਲੋਕ ਇੱਥੇ ਰਹਿੰਦੇ ਆ ਅਤੇ ਉਹ ਬੜੇ ਸਾਂਝ ਦੇ ਨਾਲ ਰਹਿੰਦੇ ਆ, ਬੜਾ ਪਿਆਰ ਆ ਆਪਸ ਵਿੱਚ। ਅਤੇ ਦੂਜਾ ਤੁਸੀਂ ਇਹ ਦੇਖਿਆ ਕਿ ਇਹਨਾਂ ਸੰਤਾਲੀ ਦੀ ਉਦਾਹਰਨ ਦਿੱਤੀ ਆ ਅਤੇ ਉਹਦੇ ਵਿੱਚ ਵੀ ਉਹਨਾਂ ਨੇ ਕਿ ਉਹ ਮੁਸਲਮਾਨਾਂ ਦੇ ਨਾਲ ਜੇ ਉਹਨਾਂ ਦੀਆਂ ਧੀਆਂ ਭੈਣਾਂ ਆਪਣੀਆਂ ਧੀਆਂ ਭੈਣਾਂ ਸਮਝੀਆਂ, ਉਹਨਾਂ ਦਾ ਜਾਨ ਮਾਲ ਦੀ ਜਿਹੜੀ ਰੱਖਿਆ ਕੀਤੀ, ਉਹ ਵੀ ਸਾਰੇ ਪਿੰਡ ਨੇ ਇਕੱਠੇ ਹੋ ਕੇ ਕੀਤੀ, ਭਾਵੇਂ ਕਿ ਉਸ ਬਹੁਤ ਹੀ ਖਤਰਨਾਕ ਸਮਾਂ ਸੀ। ਉਹਨਾਂ ਨੂੰ ਮੈਨੂੰ ਇਹ ਵੀ ਪਤਾ ਲੱਗਾ ਕਿ ਉਹ ਜਾ ਕੇ ਜੈਦਾਂ ਪਿੰਡ ਦੇ ਵਿੱਚ ਜਿੱਥੇ ਕੈਂਪ ਲੱਗੇ ਸੀ, ਖੁਦ ਛੱਡ ਕੇ ਆਏ ਸੀ। ਅਤੇ ਇਸ ਕਰਕੇ ਪਿੰਡ ਜਿਹੜਾ ਆ ਭੋਗਪੁਰ ਸ਼ਹਿਰ ਦੇ ਬਿਲਕੁਲ ਨਾਲ ਆ ਲੜੋਈ ਪਿੰਡ ਜਿਹੜਾ ਆ, ਔਰ ਇਹ ਸਮੱਸਿਆ ਵੀ ਬਹੁਤ ਸਾਰੀਆਂ ਇਹ ਦਰਪੇਸ਼ ਆ ਰਹੀਆਂ, ਕਿਉਂਕਿ ਸ਼ਹਿਰ ਦੇ ਲਾਗੇ ਆ। ਜਿੱਦਾਂ ਸੀਵਰੇਜ ਪਲਾਂਟ ਦੇ ਦੱਸੀ ਆ, ਛੱਪੜਾਂ ਦੀ ਦੱਸੀ ਆ ਕਿ ਛੱਪੜਾਂ ਦਾ ਵੀ ਜੇਕਰ ਪਾਣੀ ਸਰਕਾਰ ਇਹਨਾਂ ਨੂੰ ਗਰਾਂਟਾਂ ਦੇ ਕੇ ਔਰ ਜਿਹੜੀਆਂ ਸੜਕਾਂ ਪੱਟੀਆਂ ਗਈਆਂ ਆ ਉਹ ਵੀ, ਅਤੇ ਇਹ ਸਾਰਾ ਜਿਹੜਾ ਪਿੰਡ ਜਿਹੜਾ ਸ਼ਹਿਰ ਵਰਗਾ ਹੀ ਬਣ ਸਕਦਾ। ਜੇ ਇਹ ਵੀ ਹੋ ਸਕਦਾ ਕਿ ਜੇਕਰ ਸ਼ਹਿਰ ਜਿਹੜਾ ਆ ਉਹ ਨਗਰ ਕੌਂਸਲ ਜਿਹੜੀ ਭੋਗਪੁਰ ਬਣੀ ਆ, ਜਿਸ ਤਰ੍ਹਾਂ ਪਿੰਡ ਡੱਲੀ ਲਿਆ ਆ, ਉਸ ਤਰ੍ਹਾਂ ਹੀ ਇਹ, ਕਿਉਂਕਿ ਇਹ ਬਿਲਕੁਲ ਇੱਥੇ ਤੱਕ ਆਬਾਦੀ ਬਣ ਗਈ ਆ ਅਤੇ ਸ਼ਾਇਦ ਅਗਲੀ ਜਿਹੜੀ ਆ ਪ੍ਰਪੋਜ਼ਲ ਹੋਵੇ ਸ਼ਹਿਰੀਕਰਨ ਦੀ ਕਿ ਇਹ ਜਿਹੜਾ ਪਿੰਡ ਆ ਇਹ ਭੋਗਪੁਰ ਸ਼ਹਿਰ 'ਚ ਹੀ ਐਡਜਸਟ ਹੋ ਸਕਦਾ ਆ, ਸ਼ਾਮਲ ਹੋ ਸਕਦਾ ਆ ਅਤੇ ਸਾਰੀਆਂ ਸਹੂਲਤਾਂ ਪ੍ਰਾਪਤ ਕਰ ਸਕਦਾ ਹੈ। ਅਤੇ ਸੋ ਇਹ ਪ ਜਿੱਥੇ ਅਸੀਂ ਬੈਠੇ ਹਾਂ ਅੱਜ, ਸੰਦੀਪ ਕੁਮਾਰ ਮਾਹੀ ਜੀ ਦੇ ਬਹੁਤ ਹੀ ਖਾਨਦਾਨੀ ਦੱਸਿਆ ਹੀ ਆ, ਸਿਆਸਤ ਇਹਨਾਂ ਦੇ ਪਰਿਵਾਰ 'ਚ ਹੀ ਆ। ਦਾਦਾ ਜੀ ਲੰਬੜਦਾਰ ਰਹੇ ਆ ਔਰ ਪਿਤਾ ਜੀ ਚਰਨਦਾਸ ਮਾਹੀ ਇੱਕ ਬਹੁਤ ਹੀ ਵਧੀਆ ਇਨਸਾਨ ਸੀ। ਸਾਡੇ ਨਾਲ ਹਰ ਮੀਟਿੰਗਾਂ ਦੇ ਵਿੱਚ ਰਹਿੰਦੇ ਸੀ, ਪੰਜਾਬੀ ਸਾਹਿਤ ਸਭਾ 'ਚ, ਪੱਤਰਕਾਰਾਂ ਦੀਆਂ ਮੀਟਿੰਗਾਂ 'ਚ ਬਹੁਤ ਹੀ ਵਧੀਆ ਵਡਮੁੱਲੇ ਵਿਚਾਰ ਸੀ। ਅਸੀਂ ਉਹਨਾਂ ਨੂੰ ਵੀ ਯਾਦ ਕਰਦੇ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਕਿ ਉਹਨਾਂ ਦੇ ਬੇਟਾ ਹੁਣ ਜਿਹੜੇ ਆ ਇਹ ਪਿੰਡ ਦੀ ਜ਼ਿੰਮੇਵਾਰੀ ਮਿਲੀ ਆ। ਅਤੇ ਇਹ ਉੱਦਾਂ ਜਿਸ ਤਰ੍ਹਾਂ ਉਹਨਾਂ ਨੇ ਸਰਪੰਚੀ ਬਣ ਕੇ ਪਿੰਡ ਦੀ ਲੰਬੜਦਾਰੀ ਕਰਕੇ ਇੱਥੋਂ ਤੱਕ, ਉਹ ਸਾਡੇ ਜਿਹੜੇ ਸਵਰਗਵਾਸੀ ਕੈਬਨਿਟ ਮੰਤਰੀ ਸੀ ਅਤੇ ਚੌਧਰੀ ਜਗਜੀਤ ਸਿੰਘ, ਉਹਨਾਂ ਦੇ ਪੀ ਏ ਵੀ ਰਹੇ ਔਰ ਪਹਿਲਾਂ ਉਹਨਾਂ ਨੇ ਬਿਜਲੀ ਬੋਰਡ 'ਚ ਨੌਕਰੀ ਕੀਤੀ। ਔਰ ਸੰਦੀਪ ਸਿੰਘ ਮਾਹੀ, ਸੰਦੀਪ ਕੁਮਾਰ ਮਾਹੀ ਜਿਹੜਾ ਆ, ਇਹ ਵੀ ਪੰਚਾਇਤੀ ਵਿਭਾਗ ਦੇ ਵਿੱਚੋਂ ਅਧਿਕਾਰੀ ਜਿਹੜੇ ਆ ਰਿਟਾਇਰਮੈਂਟ ਹੋਈ ਆ। ਬੜਾ ਤਜਰਬਾ ਇਹਨਾਂ ਨੂੰ, ਕਿਉਂਕਿ ਪੰਚਾਇਤਾਂ ਦਾ ਅਤੇ ਇਸ ਵਿਭਾਗ ਦੇ ਨਾਲ ਹੀ ਸੰਬੰਧ ਹੁੰਦਾ ਆ ਕਿ ਇਹ ਆਪਣਾ ਹਰ ਗੁੰਝਲ ਨੂੰ ਜਾਣਦੇ ਆ। ਅਤੇ ਸਾਨੂੰ ਆਸ ਆ ਕਿ ਇਹ ਜਿਹੜਾ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰਾਂ ਗਰਾਂਟਾਂ ਦੇਣਗੀਆਂ ਔਰ ਪਿੰਡ ਦੇ ਸਹਿਯੋਗ ਦੇ ਜਾਂ ਐਨ ਆਰ ਆਈ ਵੀਰਾਂ ਦੇ ਨਾਲ ਇਹ ਪਿੰਡ ਦੀ ਨੁਹਾਰ ਬਦਲ ਸਕਦੇ ਆ। ਮੈਂ ਇੱਕ ਵਾਰੀ ਫਿਰ ਸੰਦੀਪ ਜੀ, ਸੰਦੀਪ ਕੁਮਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਸਿੰਦਰ ਸੁਖਵਿੰਦਰ ਜੋ ਕਿ ਪਹਿਲਾਂ ਦੋ ਵਾਰੀ ਇਹ ਸਰਪੰਚ ਰਹੇ ਆ, ਬੀਬੀ ਕੁਲਵੰਤ ਕੌਰ ਔਰ ਦੋ ਬਾਕੀ ਜਿਹੜੇ ਮੈਂਬਰ ਆ ਸਾਰੇ ਸੂਝਵਾਨ ਆ ਕਿ ਇਹ ਪਿੰਡ ਦਾ ਜਿਹੜੀ ਨੁਹਾਰ ਬਦਲਣਗੇ।
ਤੁਹਾਡਾ ਧੰਨਵਾਦ ਬਹੁਤ ਜੀ।
ਸੋ ਅਖੀਰ 'ਤੇ ਮੈਂ ਸਾਰਿਆਂ ਦਾ ਹੀ, ਪੰਚਾਇਤ ਦਾ ਔਰ ਪਤਵੰਤੇ ਬੈਠੇ ਇੱਧਰਲੇ ਬੰਨੇ ਵੀ, ਕਿ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਪੂਰੀ ਪੰਚਾਇਤ ਵੱਲੋਂ, ਮੇਰੇ ਵੱਲੋਂ, ਸਾਡੇ ਸਾਬਕਾ ਸਰਪੰਚ ਸਰਦਾਰ ਸੁਖਵਿੰਦਰ ਸਿੰਘ ਜੀ ਵੱਲੋਂ ਵੱਲੋਂ ਅਦਾਰਾ Panj Teer ਵੈਬ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀਆਂ ਆ ਕੇ ਸਮੱਸਿਆਵਾਂ ਸੁਣੀਆਂ ਔਰ ਉਹਨਾਂ ਨੂੰ ਸਰਕਾਰ ਤੱਕ ਪਹੁੰਚਾਉਣ ਦਾ ਵਾਅਦਾ ਕੀਤਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।